ਖਡੂਰ ਸਾਹਿਬ ਦੇ ਵਿੱਚ ਭਾਈ ਅੰਮ੍ਰਿਤਪਾਲ ਸਿਆਸੀ ਅਖਾੜੇ ਦੇ ਵਿੱਚ ਉਤਰ ਚੁੱਕੇ ਨੇ ਤੇ ਉੱਥੇ ਹੀ ਬਾਕੀ ਉਮੀਦਵਾਰਾਂ ਨੂੰ ਟੱਕਰ ਦਿੱਤੀ ਜਾ ਰਹੀ ਹੈ। ਦੱਸ ਦਈਏ ਕਿ ਉੱਥੇ ਹੀ ਜਿਹੜੇ ਕਿ ਬਾਬਾ ਰਾਜਾ ਰਾਜ ਸਿੰਘ ਖਾਲਸਾ ਦਾ ਇਸ ਗੱਲ ਨੂੰ ਲੈ ਕੇ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕਿਹਾ ਹੈ ਕਿ ਜਿਹੜੀ ਖਡੂਰ ਸਾਹਿਬ ਦੀ ਸੀਟ ਹੈ, ਇੱਕ ਪੰਥਕ ਸੀਟ ਹੈ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਿੱਖ ਜਥੇਬੰਦੀਆਂ ਵੋਟ ਪਾਉਣ ਤੇ ਜਿਹੜੀ ਕਿ ਪੰਥਕ ਸੀਟ ਨੂੰ ਜਿਤਾਇਆ ਜਾਵੇ। ਉੱਥੇ ਸਿਮਰਨਜੀਤ ਸਿੰਘ ਮਾਨ ਨੂੰ ਲੈ ਕੇ ਵੀ ਉਹਨਾਂ ਨੇ ਕਿਹਾ ਕਿ ਸਿੱਖਾਂ ਦੀ ਆਵਾਜ਼ ਚੱਕਣ ਵਾਲਿਆਂ ਨੂੰ ਜਿਹੜਾ ਕਿ ਹਰ ਵਾਰ ਜਿਹੜਾ ਕਿ ਦਬਾਉਣ ਦੀ ਤਾਂ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਹੁਣ ਤੁਸੀਂ ਇਸ ਵਾਰ ਜਿਹੜੀ ਕਿ ਸਿੱਖ ਕੌਮ ਨੂੰ ਜ਼ਰੂਰ ਵੋਟ ਪਾਉਣੀ ਤੇ ਭਾਈ ਅੰਮ੍ਰਿਤਪਾਲ ਸਿੰਘ ਚਾਹੇ ਸਿਮਰਨਜੀਤ ਸਿੰਘ ਮਾਨ, ਉਹਨਾਂ ਨੂੰ ਜਿਹੜਾ ਕਿ ਸੰਗਰੂਰ ਦੇ ਵਿੱਚ ਤੇ ਦੂਜੇ ਪਾਸੇ ਭਾਈ ਅੰਮ੍ਰਿਤਪਾਲ ਨੂੰ ਖਡੂਰ ਸਾਹਿਬ ਦੇ ਵਿੱਚ ਜ਼ਰੂਰ ਜਿਤਾਓ। ਤੇ ਜਿਹੜੀ ਵੱਡੀ ਅਪੀਲ ਆ ਬਾਬਾ ਰਾਜਾ ਰਾਜ ਸਿੰਘ ਦੇ ਵੱਲੋਂ ਸਿੱਖ ਕੌਮ ਨੂੰ ਕੀਤੀ ਗਈ ਹੈ ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਹੋਰ ਉਹਨਾਂ ਦਾ ਕੀ ਕਹਿਣਾ।
ਅੱਜ ਆਪਣੇ ਜਥੇ ਸਮੇਤ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚੇ ਹੋਏ ਆ। ਭਾਈ ਸਰਬਜੀਤ ਸਿੰਘ ਜੀ ਨਿਊਯਾਰਕ ਵਾਲੇ, ਉਹਨਾਂ ਦੇ ਘਰ, ਉਹਨਾਂ ਦੇ ਭਰਾਤਾ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ, ਹੋਰ ਸਾਰੇ ਜਿੰਨੇ ਵੀ ਸੱਜਣ ਮਿੱਤਰ ਨੇ ਇੱਥੇ ਪਹੁੰਚੇ ਹੋਏ ਨੇ। ਤੇ ਇੱਥੇ ਪਹੁੰਚਣ ਦਾ ਮਕਸਦ ਇੱਕੋ ਹੀ ਆ ਵੀ ਭਾਈ ਅੰਮ੍ਰਿਤਪਾਲ ਸਿੰਘ ਜੀ ਜਿਹੜੇ ਖਡੂਰ ਹਲਕੇ ਤੋਂ ਇਲੈਕਸ਼ਨ ਲੜ ਰਹੇ ਨੇ, ਉਹਨਾਂ ਦੀ ਸਪੋਰਟ ਦੇ ਵਿੱਚ ਜਥੇ ਸਮੇਤ ਆਏ ਹੋਏ ਆ। ਕੱਲ੍ਹ ਵੀ ਚੋਣ ਪ੍ਰਚਾਰ ਕੀਤਾ, ਅੱਜ ਵੀ ਚੋਣ ਪ੍ਰਚਾਰ ਵਾਸਤੇ ਜਾ ਰਹੇ ਹਾਂ। ਤੇ ਇਹ ਉਹ ਘਰ ਆ ਜਿਹੜਾ ਪਹਿਲਾਂ ਤੋਂ ਹੀ ਪੰਥਕ ਗਤੀਵਿਧੀਆਂ ਨਾਲ ਜੁੜਿਆ ਹੋਇਆ। ਜਦੋਂ ਵੀ ਪੰਥ ਦੇ ਵੱਡੇ ਕਾਰਜ ਹੁੰਦੇ ਨੇ, ਇੱਥੇ ਹੀ ਆ ਕੇ ਸਾਰਾ ਕੁਝ ਬੈਠ ਕੇ ਮੀਟਿੰਗਾਂ ਹੁੰਦੀਆਂ ਨੇ। ਇੱਥੇ ਹੀ ਪਹੁੰਚ ਕੇ ਸਾਰੇ ਪੰਥਕ ਲੀਡਰ ਆ ਕੇ ਗੱਲਬਾਤ ਕਰਦੇ ਨੇ। ਸਰਬੱਤ ਖਾਲਸਾ ਵੇਲੇ ਵੀ ਇੱਥੇ ਇਕੱਤਰ ਹੋਏ। ਤੇ ਭਾਈ ਪੱਪਲਪ੍ਰੀਤ ਸਿੰਘ ਜੀ ਜਿਹੜਾ ਪੰਥ ਦਾ ਰੌਸ਼ਨ ਦਿਮਾਗ ਨੇ, ਉਹਨਾਂ ਦਾ ਇਹ ਦੂਜਾ ਘਰ ਆ। ਇੱਥੇ ਆ ਕੇ ਠਹਿਰਦੇ ਨੇ, ਉਹ ਇੱਥੇ ਹੀ ਰਹਿੰਦੇ ਸੀ। ਤੇ ਹੁਣ ਅਸੀਂ ਵੀ ਜਿੰਨਾ ਚਿਰ ਇਹ ਇਲੈਕਸ਼ਨ ਹੋਊਗੀ ਓਨਾ ਚਿਰ ਇੱਥੇ ਹੀ ਠਹਿਰਾਂਗੇ। ਇੱਥੇ ਹੀ ਡੇਰੇ ਨੇ ਫੌਜਾਂ ਦੇ, ਤੇ ਪ੍ਰਚਾਰ ਤੇ ਜਾ ਕੇ ਵਾਪਸ ਸ਼ਾਮ ਨੂੰ ਇੱਥੇ ਆਇਆ ਕਰਾਂਗੇ। ਤੇ ਸੰਗਤ ਜੀ ਸਾਰਿਆਂ ਵੱਲੋਂ ਜਿੰਨੇ ਵੀ ਬੈਠੇ ਨੇ ਪਰਿਵਾਰਕ ਮੈਂਬਰ, ਸਾਰੇ ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਚੜ੍ਹਦੀ ਕਲਾ ਦੇ ਨਾਲ ਕਰ ਰਹੇ ਨੇ। ਤੇ ਅੱਗੇ ਇਹਨਾਂ ਨੇ ਆਪਣੇ ਜਿੰਨੇ ਵੀ ਰਿਸ਼ਤੇਦਾਰੀਆਂ ਨੇ ਉਸ ਹਲਕੇ ਦੇ ਵਿੱਚ, ਉਹਨਾਂ ਨੂੰ ਸਾਰਿਆਂ ਨੂੰ ਟੈਲੀਫੋਨ ਕਰਤਾ, ਨਾਲ ਤੁਰਦੇ ਨੇ। ਤੇ ਇਹ ਪੰਥਕ ਪਰਿਵਾਰ ਆ। ਤੁਸੀਂ ਜਾਣਦੇ ਹੋ ਭਾਈ ਸਰਬਜੀਤ ਸਿੰਘ ਜੀ ਨਿਊਯਾਰਕ ਵਾਲਿਆਂ ਨੂੰ ਕਿਸ ਤਰ੍ਹਾਂ ਉਹਨਾਂ ਦੀ ਪੂਰੇ ਵਰਲਡ ਦੇ ਵਿੱਚ ਜਿਹੜੀ ਚੜ੍ਹਦੀ ਕਲਾ, ਇਹ ਪਰਿਵਾਰ ਉਹ ਆ, ਦਾ king of the world, Chris Cambodia, Cyrus the Great, ਉਹ ਪਰਿਵਾਰ ਆ ਜਿਹੜਾ ਕੰਬੋਜਾ ਗ੍ਰੇਟ ਹੋਏ ਨੇ, ਜਿਨ੍ਹਾਂ ਨੇ ਵਰਲਡ ਦੇ ਉੱਤੇ ਰਾਜ ਕੀਤਾ। ਇਹ ਸ਼ਾਹੀ ਉਹ ਪਰਿਵਾਰ ਆ। ਸਾਡੇ ਨਾਲ ਬਹੁਤ ਪਿਆਰ ਆ ਭਾਈ ਸਰਬਜੀਤ ਸਿੰਘ ਹੋਣਾਂ ਦਾ, ਪਰਿਵਾਰ ਦਾ। ਬਹੁਤ ਚੜ੍ਹਦੀ ਕਲਾ ਦੇ ਨਾਲ ਸੇਵਾ ਕਰਦੇ ਨੇ। ਗੁਰੂ ਇਹਨਾਂ ਦੇ ਪਰਿਵਾਰ ਤੇ ਇਸੇ ਤਰ੍ਹਾਂ ਕਿਰਪਾ ਬਣਾਈ ਰੱਖੇ ਤੇ ਪੰਥਕ ਗਤੀਵਿਧੀਆਂ ਦੇ ਵਿੱਚ ਸਾਰਿਆਂ ਦੇ ਵਿੱਚ ਹਿੱਸਾ ਲੈਂਦੇ ਨੇ ਤੇ ਜਿੰਨੇ ਵੀ ਪੰਥਕ ਕਾਰਜ ਹੁੰਦੇ ਨੇ ਇੱਥੇ ਹੀ, ਪਹਿਲਾਂ ਵੀ ਦੱਸਿਆ ਤੁਹਾਨੂੰ, ਸਾਰਾ ਇੱਥੋਂ ਹੀ ਚੱਲਦਾ ਸਿਸਟਮ। ਤੇ ਇਹਨਾਂ ਨੇ ਵੀ ਮੁਹੱਈਆ ਕੀਤਾ ਸਾਰਿਆਂ ਨੇ ਤੇ ਭਾਈ ਅੰਮ੍ਰਿਤਪਾਲ ਸਿੰਘ, ਭਾਈ ਸਰਬਜੀਤ ਸਿੰਘ ਜੀ ਮਲੋਹ, ਜਿਨ੍ਹਾਂ ਨੇ ਪੰਥ ਦੀ ਡਿੱਗੀ ਹੋਈ ਪੱਗ ਨੂੰ ਸਿਰ ਤੇ ਰੱਖਿਆ, ਭਾਈ ਲੱਖਾ ਸਿਧਾਣਾ, ਸਰਦਾਰ ਸਿਮਰਨਜੀਤ ਸਿੰਘ ਮਾਨ, ਜਿੰਨੇ ਵੀ ਹੋਰ ਪੰਥਕ ਲੀਡਰ ਨੇ, ਜਸਕਰਨ ਸਿੰਘ ਕਾਹਨ ਸਿੰਘ ਵਾਲਾ, ਡਾਕਟਰ ਰੀਤੂ ਜੀ, ਸਾਰਿਆਂ ਨੂੰ ਜਿਤਾਉਣ ਦੀ ਅਪੀਲ ਪਰਿਵਾਰ ਵੱਲੋਂ ਕੀਤੀ ਜਾ ਰਹੀ ਹੈ। ਤੇ ਜਿੰਨੇ ਵੀ ਪੰਜਾਬ ਦੇ ਵੋਟਰ ਨੇ, ਆਓ ਆਪਾਂ ਰਲ ਕੇ ਇੱਕ ਵਾਰ ਫੇਰ ਪੰਥ ਨੂੰ ਜਿਹੜਾ ਵੱਡਾ ਹਲੂਣਾ ਉਹ ਵੱਜੇ, ਦੁਬਾਰਾ ਫੇਰ ਪੰਥਕ ਜਿਹੜੇ ਸਾਡੇ ਉਮੀਦਵਾਰ ਨੇ ਉਹ ਜਿੱਤਣ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦਾ ਉਜਵਲ ਭਵਿੱਖ ਹੋਵੇ, ਪੰਜਾਬ ਦੀ ਚੜ੍ਹਦੀ ਕਲਾ ਹੋਵੇ, ਕਿਸਾਨੀ ਬਚ ਸਕੇ, ਜਵਾਨੀ ਬਚ ਸਕੇ, ਸਾਡਾ ਪਾਣੀ ਬਚ ਸਕੇ, ਸਾਡਾ ਪੰਜਾਬ ਵਸ ਸਕੇ ਤੇ ਰਾਜ ਕਰੇਗਾ ਖਾਲਸਾ ਦਾ ਜਿਹੜਾ ਅਸੀਂ ਅਰਦਾਸ ਬੇਨਤੀ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਕਰਦੇ ਹਾਂ, ਉਹ ਪੂਰੀ ਹੋਵੇ। ਤੇ ਆਪ ਸਾਰੇ ਸੰਗਤਾਂ ਦਾ ਸਹਿਯੋਗ ਦੀ ਲੋੜ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਪੰਥਕ ਜਿਹੜੇ ਉਮੀਦਵਾਰ ਖੜੇ ਨੇ, ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਆਪਾਂ ਜਿਤਾਉਣਾ, ਪਾਰਲੀਮੈਂਟ ਤੇ ਭੇਜਣਾ, ਤਾਂ ਕਿ ਫੇਰ ਖਾਲਸਾ ਪੰਥ ਦੇ ਬੋਲਬਾਲੇ ਹੋ ਸਕਣ।